ਹਾਦਸਾ ਕਦੋਂ ਕਿਸੇ ਨਾਲ ਕਿੱਥੇ ਵਾਪਰ ਜਾਵੇ, ਕੋਈ ਨਹੀਂ ਜਾਣਦਾ ਤੇ ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਢਕੋਲੀ ਮੁਬਾਰਕਪੁਰ ਰੋਡ ਤੋਂ, ਜਿੱਥੇ ਕਿ ਭਗਤ ਸਿੰਘ ਚੌਂਕ ਦੇ ਕੋਲ ਇੱਕ ਮਹਿਲਾ ਦੀ ਐਕਟਿਵਾ ਦੇ ਵਿੱਚ ਅਚਾਨਕ ਅੱਗ ਲੱਗ ਗਈ ਤੇ ਇਹ ਤਸਵੀਰਾਂ ਉਸੇ ਹਾਦਸੇ ਦੀਆਂ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਐਕਟਿਵਾ ਦੀ ਡਿੱਕੀ ਦੇ ਵਿੱਚ ਅੱਗ ਲੱਗੀ ਹੋਈ ਹੈ ਤੇ ਲੋਕ ਉਸ ਦੇ ਉੱਪਰ ਪਾਣੀ ਪਾ ਕੇ ਉਸ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਨੇ।
नहीं, आके एकदम रुक गई। मैं स्टार्ट करने लगी तो भैया ने बोला कि धुआं निकल रहा है।
ਆ ਓਹੋ, ਚਲੋ ਪਹਿਲੀ ਗੱਲ ਹੈ ਕਿ ਬਚਾਅ ਹੋ ਗਿਆ ਹੈ ਨਾ।
कोई अच्छे पुण्य करोगे थी नहीं, कुछ नहीं पता टाइम का।
ਬਚਾਅ ਹੋ ਗਿਆ, ਚਲੋ ਕੋਈ ਨਹੀਂ।
चाबी आपको मिल गई ना?
हाँ, चाबी।
ਦੱਸਦੀ ਕਿ ਮਹਿਲਾ ਆਪਣੀ ਐਕਟਿਵਾ ਤੇ ਸਵਾਰ ਹੋ ਕੇ ਕਿਤੇ ਜਾ ਰਹੀ ਸੀ ਤਾਂ ਅਚਾਨਕ ਭਗਤ ਸਿੰਘ ਚੌਂਕ ਦੇ ਕੋਲ ਉਸਦੀ ਐਕਟਿਵਾ ਬੰਦ ਹੋ ਗਈ ਤੇ ਜਦੋਂ ਉਸਨੇ ਐਕਟਿਵਾ ਸਟਾਰਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇੱਕ ਰਾਹਗੀਰ ਨੇ ਉਸ ਨੂੰ ਅਗਾਹ ਕੀਤਾ ਕਿ ਸਕੂਟੀ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਤੇ ਜਿਸ ਦੇ ਚੱਲਦਿਆਂ ਮਹਿਲਾ ਵੱਡੇ ਹਾਦਸੇ ਤੋਂ ਬਚ ਗਈ। ਦੱਸਦੀ ਕਿ ਫਿਲਹਾਲ ਇਸ ਹਾਦਸੇ ਦੇ ਵਿੱਚ ਐਕਟਿਵਾ ਦਾ ਕੁਝ ਹਿੱਸਾ ਜਲ ਗਿਆ, ਜਦਕਿ ਸਮੇਂ ਰਹਿੰਦਿਆਂ ਅੱਗ ਦੇ ਉੱਪਰ ਕਾਬੂ ਪਾ ਲਿਆ ਗਿਆ, ਜਿਸ ਦੇ ਚੱਲਦਿਆਂ ਵੱਡਾ ਹਾਦਸਾ ਹੋਣ ਤੋਂ ਟਲ ਗਿਆ। jagbani ਟੀਵੀ ਦੇ ਲਈ ਕੁਲਦੀਪ ਕੁਮਾਰ ਦੀ ਰਿਪੋਰਟ। ਹਾਦਸਾ ਕਦੋਂ ਕਿਸੇ ਨਾਲ ਕਿੱਥੇ ਵਾਪਰ ਜਾਵੇ, ਕੋਈ ਨਹੀਂ ਜਾਣਦਾ ਤੇ ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਢਕੋਲੀ ਮੁਬਾਰਕਪੁਰ ਰੋਡ ਤੋਂ, ਜਿੱਥੇ ਕਿ ਭਗਤ ਸਿੰਘ ਚੌਂਕ ਦੇ ਕੋਲ ਇੱਕ ਮਹਿਲਾ ਦੀ ਐਕਟਿਵਾ ਦੇ ਵਿੱਚ ਅਚਾਨਕ ਅੱਗ ਲੱਗ ਗਈ ਤੇ ਇਹ ਤਸਵੀਰਾਂ ਉਸੇ ਹਾਦਸੇ ਦੀਆਂ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਐਕਟਿਵਾ ਦੀ ਡਿੱਕੀ ਦੇ ਵਿੱਚ ਅੱਗ ਲੱਗੀ ਹੋਈ ਹੈ ਤੇ ਲੋਕ ਉਸ ਦੇ ਉੱਪਰ ਪਾਣੀ ਪਾ ਕੇ ਉਸ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਨੇ।
नहीं, आके एकदम रुक गई। मैं स्टार्ट करने लगी तो भैया ने बोला कि धुआं निकल रहा है।
ਆ ਓਹੋ, ਚਲੋ ਪਹਿਲੀ ਗੱਲ ਹੈ ਕਿ ਬਚਾਅ ਹੋ ਗਿਆ ਹੈ ਨਾ।
कोई अच्छे पुण्य करोगे थी नहीं, कुछ नहीं पता टाइम का।
ਬਚਾਅ ਹੋ ਗਿਆ, ਚਲੋ ਕੋਈ ਨਹੀਂ।
चाबी आपको मिल गई ना?
हाँ, चाबी।
ਦੱਸਦੀ ਕਿ ਮਹਿਲਾ ਆਪਣੀ ਐਕਟਿਵਾ ਤੇ ਸਵਾਰ ਹੋ ਕੇ ਕਿਤੇ ਜਾ ਰਹੀ ਸੀ ਤਾਂ ਅਚਾਨਕ ਭਗਤ ਸਿੰਘ ਚੌਂਕ ਦੇ ਕੋਲ ਉਸਦੀ ਐਕਟਿਵਾ ਬੰਦ ਹੋ ਗਈ ਤੇ ਜਦੋਂ ਉਸਨੇ ਐਕਟਿਵਾ ਸਟਾਰਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇੱਕ ਰਾਹਗੀਰ ਨੇ ਉਸ ਨੂੰ ਅਗਾਹ ਕੀਤਾ ਕਿ ਸਕੂਟੀ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਤੇ ਜਿਸ ਦੇ ਚੱਲਦਿਆਂ ਮਹਿਲਾ ਵੱਡੇ ਹਾਦਸੇ ਤੋਂ ਬਚ ਗਈ। ਦੱਸਦੀ ਕਿ ਫਿਲਹਾਲ ਇਸ ਹਾਦਸੇ ਦੇ ਵਿੱਚ ਐਕਟਿਵਾ ਦਾ ਕੁਝ ਹਿੱਸਾ ਜਲ ਗਿਆ, ਜਦਕਿ ਸਮੇਂ ਰਹਿੰਦਿਆਂ ਅੱਗ ਦੇ ਉੱਪਰ ਕਾਬੂ ਪਾ ਲਿਆ ਗਿਆ, ਜਿਸ ਦੇ ਚੱਲਦਿਆਂ ਵੱਡਾ ਹਾਦਸਾ ਹੋਣ ਤੋਂ ਟਲ ਗਿਆ। jagbani ਟੀਵੀ ਦੇ ਲਈ ਕੁਲਦੀਪ ਕੁਮਾਰ ਦੀ ਰਿਪੋਰਟ।